नाकट प्रकट चौल करा चौल भाई कड़ी ला दो कड़ी पंद्रह सौ کرنا چاہیے کوئی نہیں کوئی جان تھوڑا امریدی کوئی کھٹیا ہو نہ سبھی اور ناڑا لےو بنو ہو دو نہیں ناڑے ماں پا دے کمپرٹور نہیں ہے اے بڑا مزے آ رہا ہے پٹا ناڑے لگو پٹا ہن بھی ناڑے بیٹھی تھی ناڑے پانچ چکن لے آو اٹ پا دو اٹ پا دو زمین نہ ہلاو ایسا ہلاو نہیں فائڈا ہاں ٹوک کے دیکھتا ہاں ٹوک کے فائڈا نہیں اوتھر رکھو ادھر دیکھتا ہے اج زمین میں گا رکھو تو رن کا نہیں ہے अज की लंघना पता लग गया ना किसी ਅਰਗਟ ਅਰਗਟਾਂ ਨੇ ਇੰਨਾ ਸਾਰਾ ਅਗਲਾ ਪਤਾ ਪਿੱਛੇ ਆਪ ਕਰਕੇ ਥੋੜੇ ਉੱਪਰ ਪੂਛ ਦੇ ਨਾਲ ਕੰਨੇ ਜਾਂਦਾ ਹੁੰਦਾ ਹੈ ਪਹਿਲਾਂ ਹੱਥ ਬਾਈ ਦੱਬਾ ਖੋਲ ਲੈਣ ਦੇ ਜੀ لا ਆਹ ਜਾਨ ਮੈਂ ਦੇ ਲਈ ਪੰਜ ਮਿੰਟ ਪਾਏ ਆਹ ਗੱਡ ਮਾਰਦੇ ਫਿਰ ਇਹ ਇਹ ਦੇ ਧੱਕਾ ਗੱਡ ਮਾਰਦੇ ਨਹੀਂ ਕੋਈ ਨਹੀਂ ਕਿੱਧਰ ਜਾਂਦਾ ਬੱਟ ਨੂੰ ਥੰਗ ਕੱਢ ਰੋ ਬਾਹਰ ਹੀ ਰਿਹਾ ਸੀ ਚਾਹੀਦੀ ਕਰ ਦੋ ਅੰਕੀ ਨਾਮ ਕੀ ਦੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਮੇਰਾ ਨਾਮ ਕਮਰਪਾਲ ਸਿੰਘ ਹੈ ਜੀ ਕਿਹੜਾ ਪਿੰਡ ਹੈ ਤੇ ਮੇਰਾ ਪਿੰਡ ਜੀ ਤੌਲਾ ਕਿੰਗਰਾ ਜੀ ਤੇ ਇੱਥੇ ਪਿਛਲੇ ਕਾਫੀ ਦਿਨਾਂ ਤੋਂ ਨਾਲ ਜੀ ਇਹੜਾ ਲਾਲਬਾਈ ਰਜਵਾਹਾ ਹੈ ਇਸਦੇ ਅਸੀਂ ਹਿੱਸੇਦਾਰ ਆਂ ਠੀਕ ਹੈ ਜੀ ਇਸ ਰਜਵਾਹੇ ਦੇ ਵਿੱਚ ਪਿਛਲੇ ਦਿਨਾਂ ਤੋਂ 7-8 ਫੁੱਟ ਦਾ ਇੱਕ ਕੜਿਆਲ ਦੇਖਿਆ ਗਿਆ ਜਿਸ ਨੂੰ ਵੱਖ-ਵੱਖ ਲੋਕਾਂ ਵੱਲੋਂ ਥੋੜੇ-ਥੋੜੇ ਟਾਈਮ ਬਾਅਦ ਦੇਖਿਆ ਜਾ ਰਿਹਾ ਤੇ ਇਸ ਨੂੰ ਫੜਨ ਜਾਂ ਰੈਸਕਿਊ ਕਰਨ ਲਈ ਅਸੀਂ ਪ੍ਰਗਟ ਸਿੰਘ ਸੰਧੂ ਵਰਗਿਆਂ ਨਾਲ ਥੋੜਾ ਸੰਪਰਕ ਬਣਾਇਆ ਤੇ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਇਹਨਾਂ ਨੂੰ ਰੈਸਕਿਊ ਕਰਕੇ ਇੱਥੋਂ ਲਿਜਾਇਆ ਜਾਵੇ ਤਾਂ ਕਿ ਇੱਥੇ ਕਿਸੇ ਤਰੀਕੇ ਦਾ ਕੋਈ ਮarli ਜਾਂ ਜਾਨੀ ਨੁਕਸਾਨ ਨਾ ਹੋ ਸਕੇ ਆਸ-ਪਾਸੇ ਖੇਤ ਖੁੱਤ ਹੈ ਫਿਰ ਉਹ ਡਰ ਲੱਗਦਾ ਹੁੰਦਾ ਹਾਂਜੀ ਹਾਂਜੀ ਕਿਉਂਕਿ ਹੁਣ ਆਪਾਂ ਮੋਗਾ ਛੱ ਇਹਦੇ ਲਈ ਪੋਂ ਪਾਣੀ ਚ ਉਤਰਨਾ ਪੈਂਦਾ ਜੀ ਅੱਛਾ ਤਾਂ ਹੋ ਸਕਦਾ ਨੁਕਸਾਨ ਪਰ ਕਿਵੇਂ ਹੋਇਆ ਤੁਹਾਡਾ ਜੀ ਗੱਲ ਅਸੀਂ ਇਹਨਾਂ ਦੀ ਇੰਸਟਾਗ੍ਰਾਮ ਤੇ ਵੀਡੀਓਜ਼ ਦੇਖਦੇ ਰਹਿੰਨੇ ਹਾਂ ਹਣਾ ਵੀ ਇਹ ਜਿਹੜੇ ਮਤਲਬ ਨਹਿਰਾਂ ਦੇ ਵਿੱਚ ਕੋਈ ਹਾਦਸਾ ਹੋ ਜਾਂਦਾ ਲਾਸ਼ਾਂ ਵਗੈਰਾ ਕੱਢਦੇ ਰਹਿੰਦੇ ਜਾਂ ਕੜੇ ਹੜ੍ਹ ਜਾਂ ਹੋਰ ਮਗਰਮਚ ਫੜਦੇ ਰਹਿੰਦੇ ਆ ਤਾਂ ਅਸੀਂ ਉਥੋਂ ਇਹਨਾਂ ਦੀ ਵੀਡੀਓ ਦੇਖੀ ਤੇ ਅਸੀਂ ਇਹਨਾਂ ਨਾਲ ਸੰਪਰਕ ਬਣਾਇਆ ਤੇ ਇਹ ਕਹਿੰਦੇ ਭਾਈ ਜੀ ਰਸਤਾ ਵੀ ਆਉਣ ਜਾਣ ਵਾਸਤੇ ਤੁਹਾਡੇ ਪਿੰਡਾਂ ਨੂੰ ਹਾਂ ਜੀ ਹਾਂ ਜੀ ਹਾਂ ਜੀ ਜਾਣ ਲੱਗੇ ਕਿੰਨਾ ਕੁ ਡਰ ਜਾ ਕੋਈ ਇਸ ਤਰ੍ਹਾਂ ਕੁ ਭੋਲਾ ਜੀ ਪੂਰਾ ਹੀ ਡਰਦਾ ਹੈ ਚਲੋ ਵੱਖਰੀ ਗੱਲ ਆ ਜੀ ਇਹ ਕ ਡਰਦਾ ਤਾਂ ਪਰ ਇਹਨਾਂ ਜੀ ਚਲੋ ਇੱਕ ਇਹ ਬਹੁਤ ਘੱਟ ਗਿਣਤੀ ਚ ਪਾਏ ਜਾਂਦੇ ਕੜੇ ਵਾਲਾ ਜੀ ਹੋ ਸਕਦਾ ਆਪਾਂ ਇਨਸਾਨ ਤੋਂ ਉੱਪਰ ਕੋਈ ਨਹੀਂ ਹੋ ਸਕਦਾ ਚਾਰ ਦਿਨ ਇਕੱਠੇ ਹੋ ਕੇ ਲੋਕ ਇਹਨੂੰ ਮਾਰ ਵੀ ਸਕਦੇ ਸੀ ਇਹ ਆਪਾਂ ਕਿਸੇ ਨੂੰ ਮਾਰਨ ਦਾ ਸਿਧਾਂਤ ਹੈ ਨਹੀਂਗਾ ਜੀ ਆਪਣਾ ਵੀ ਜਿਉ ਤੇ ਜਿਉਣ ਦਿਓ ਤੇਨੂੰ ਰੈਸਕਿਊ ਕਰਕੇ ਤਾਂ ਜੋ ਬਚਾਇਆ ਜਾ ਸਕਦਾ ਕਿੰਨੇ ਕੁ ਫੁੱਟ ਦਾਗਾ ਹੈ ਇਹ ਹੈਗਾ ਜੀ 8 ਫੁੱਟ ਦਾ ਕਿੰਨੇ ਦਿਨ ਹੋ ਗਏ ਦੇਖਦੇ ਨੂੰ ਇੱਥੇ ਘਟੋ ਘਟਾ ਜੀ 2 ਮਹੀਨਿਆਂ ਦੇ ਆਸ-ਪਾਸੇ ਸਮਾ ਹੋ ਗਿਆ ਇਹਨੂੰ ਇੱਥੇ ਫਿਰਦੇ ਨੂੰ ਨੁਕਸਾਨ ਵੀ ਪੰਚਾਇਤ ਨੂੰ ਨਹੀਂ ਨੀ ਨੁਕਸਾਨ ਹਜੇ ਤੱਕ ਕਿਸੇ ਨੂੰ ਨਹੀਂ ਪਹਚਾਇਆ ਅੱਛਾ ਕੰਮ ਕਰਨ ਤੇ ਵੀ ਦਿੱਕਤ ਆਉਂਦੀ ਹੋਊਗੀ ਖੇਤਾਂ ਕੋਲ ਦਿੱਕਤ ਹੈਗੀ ਹੈ ਜੀ ਬਿਲਕੁਲ ਕਿਉਂਕਿ ਇੱਕ ਤਾਂ ਜਿਸ ਨੂੰ ਨੌਲੇਜ ਹੋਊਗੀ ਉਹ ਬੰਦਾ ਤਾਂ ਇਸ ਤੋਂ ਘੱਟ ਡਰੂਗਾ ਜੀ ਕਿਉਂਕਿ ਆਪਾਂ ਨੂੰ ਪਤਾ ਵੀ ਆਪਾਂ ਇਹ ਤੋਂ ਸੇਫ ਦੂਰੀ ਤੇ ਰਹਿਵਾਂਗੇ ਤਾਂ ਪਰ ਨੁਕਸਾਨ ਨਹੀਂ ਕਰਦਾ ਕਈ ਵਾਰੀ ਕੋਈ ਅਚਾਨਕ ਕੋਈ ਬੰਦਾ ਕੰਮ ਕਰ ਰਿਹਾ ਜਾਂ ਆਪਣੀ ਲੇਬਰ ਹੈ ਉਹ ਇਸ ਇਸ ਗੱਲ ਤੋਂ ਡਰਦੇ ਆ ਕੰਮ ਨਹੀਂ ਕਰਦੇ ਇਹ ਇਹ ਨੂੰ ਪਿਛਲੇ ਦਿਨਾਂ ਦੇ ਵਿੱਚ ਉਹ ਤਪੇ ਆਮ ਨਾਰਮਲ ਲੋਕਾਂ ਵੱਲੋਂ ਦੇਖਿਆ ਗਿਆ ਤੇ ਉਹ ਪਾਣੀ ਚੋਂ ਬਾਹਰ ਆ ਜਾਂਦਾ ਫਿਰ ਅੰਦਰ ਜਾਵਦਾ ਅੱਛਾ ਹੁਣ ਇਹ ਜਿਹੜਾ ਪਾਣੀ ਦਾ ਬਾਵ ਕੱਟ ਕੀਤਾ ਗਿਆ ਕਿ ਪਹਿਲਾਂ ਵੱਧ ਸੀਗੇ ਇਹ ਇਹ ਨਾਲ ਹੀ ਪਾਣੀ ਤਾਂ ਬਹੁਤ ਚੱਲੀ ਜਾਂਦਾ ਸੀ ਪਹਿਲਾਂ ਤੇ ਪਰ ਅਸੀਂ ਨਹਿਰੀ ਮਹਿਕਮੇ ਨਾਲ ਸੰਪਰਕ ਬਣਾਇਆ ਜੀ ਆਈ ਸਾਹਿਬ ਨਾਲ ਗੱਲ ਕੀਤੀ ਉਹ ਕਹਿੰਦੇ ਐਕਸ਼ਨ ਨੂੰ ਅਸੀਂ ਐਪਲੀਕੇਸ਼ਨ ਦੇ ਕੇ ਦਿੱਤੀ ਹੈ ਤੇ ਉਹਨਾਂ ਨੇ ਮਾਰਕ ਕਰਨ ਤੋਂ ਬਾਅਦ ਇਹ ਪਾਣੀ ਘਟਾਇਆ ਗਿਆ ਤੇ ਬਿਲਕੁਲ ਬੰਦ ਕੀਤਾ ਗਿਆ ਮੈਂ ਕਿਹ ਵੱਲੋਂ ਵੀ ਆਇਆ ਜੀ ਮੈਕਵੇ ਵੱਲੋਂ ਅਸੀਂ ਸੰਪਰਕ ਕੀਤਾ ਸੀ ਕਿਉਂਕਿ ਉਹਨਾਂ ਨੇ ਏਡੀ ਕੋ ਤਰਜੀਹ ਨਹੀਂ ਦਿੱਤੀ ਅੱਛਾ ਤਾ ਕਰਕੇ ਹੀ ਸਾਨੂੰ ਪ੍ਰਗਟ ਸਿੰਘ ਨੂੰ ਬੁਲਾਉਣਾ ਪਿਆ ਕਿਵੇਂ ਦੇਖਦੇ ਹੋ ਕੁਰਛੇਤਰ ਤੋਂ ਇੰਨੀ ਦੂਰ ਹੋਏ ਨੇਗੇ ਮੈਂ ਤਾਂ ਬਹੁਤ ਜ਼ਿਆਦਾ ਸ਼ਲਾਘਾ ਕਰਦੇ ਸਾਰੇ ਪਿੰਡ ਵਾਸੀ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆ ਕਿਉਂਕਿ ਅੱਜ ਸਾਡੇ ਸਾਨੂੰ ਵੀ ਨੁਕਸਾਨ ਤੋਂ ਬਚਾਉਣਗੇ ਇੱਕ ਜੀਵ ਦੀ ਵੀ ਜਾਨ ਬਚ ਜਾਣੀ ਠੀਕ ਹੈ ਹਾਂਜੀ ਰੋਕੋ ਹਾਂਜੀ ਕੀ ਨਾਮ ਕੀ ਤੁਹਾਡਾ ਆਖਰੀ ਉਮੀਦ ਫਾਊਂਡੇਸ਼ਨ ਗੋਤਾਖਰ ਪ੍ਰਗਟ ਸਿੰਘ ਆਨਲਾਈਨ ਫ੍ਰੀ ਸੇਵਾ ਹਰਿਆਣਾ ਕੁਰਛੇਤਰ ਔਰ 10 ਦਿਨਾਂ ਤੋਂ ਮੇਰੇ ਕੋਲ ਇਸ ਪਿੰਡ ਤੋਂ ਵੀਡੀਓ ਕਾਲ ਕੀਤੀ ਜਾ ਰਹੀਆਂ ਸਨ ਕਿ ਇੱਕ ਬਹੁਤ ਵੱਡਾ ਕੜਿਆਲ ਹੈ 7 ਫੁੱਟ ਦੇ ਆਸ-ਪਾਸ ਦਾ ਭਾਜੀ ਤੁਸੀਂ ਆਓ ਰੈਸਕਿਊ ਕਰੋ ਇਹਨਾਂ ਨੇ ਮਹਿਕਮੇ ਨਾਲ ਗੱਲ ਕੀਤੀ ਲੇਕਿਨ ਮਹਿਕਮੇ ਨੇ ਇਹਨਾਂ ਦੀ ਮਦਦ ਨਹੀਂ ਕੀਤੀ ਸੋ ਅੱਜ ਆਪਣੀ ਟੀਮ ਦੇ 6 ਮੈਂਬਰ ਲੈ ਕੇ ਇੱਥੇ ਮੈਂ ਪਹੁੰਚਿਆ ਸਰ 2 ਘੰਟਿਆਂ ਤੋਂ ਅਸੀਂ ਅਜ ਖੰਖਾਰ ਕਰੋਕੋਡਾਇਲ ਨੂੰ ਆ ਗੜਿਆਲ ਨੂੰ ਰੈਸਕਿਊ ਕਰ ਲਿਆ ਮਹਿਕਮੇ ਦੇ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ ਜਿਵੇਂ ਮਹਿਕਮਾ ਇੱਥੇ ਪਹੁੰਚੇਗਾ ਉਹਨਾਂ ਦੇ ਹਵਾਲੇ ਅਸੀਂ ਕਰ ਦੋ ਜੀ ਸਰ ਕੀ ਮਕਸਦ ਲਈ ਆਏ ਹਾਂ ਜੇ ਗੱਲ ਕੀਤੀ ਜਾਵੇ ਤੁਸੀਂ ਆਪਦਾ ਪਰਸਨਲ ਗੱਡੀ ਲੈ ਕੇ ਆਓ ਤੇਰੀ ਲੈ ਕੇ ਆਓ ਕੀ ਕਿਸ ਤਰ੍ਹਾਂ ਦੇਖਦਾ ਹਾਂ ਲੋਕ کافی ਟਾਈਮ ਤੋਂ ਪੀੜਤਾਂ ਸੀਗੇ ਤੁਸੀਂ ਪਹਿਲੇ ਫੋਨ ਤੇ ਆਏ ਹੋ ਪ੍ਰਸ਼ਾਸਨ ਦਾ ਕੋਈ ਕਰਮਚਾਰੀ ਨਹੀਂ ਆਇਆ ਕੋਈ ਅਧਿਕਾਰੀ ਨਹੀਂ ਆ ਤੁਸੀਂ ਸਿੱਖ ਕਿਤੋਂ ਲਿੱਤੀ ਐ ਗੱਲ ਦੀ ਬਾਜੀ ਮੈਂ 24 ਸਾਲਾਂ ਤੋਂ ਇਨਸਾਨੀਅਤ ਦੀ ਫ੍ਰੀ ਆਫ ਕੋਸ ਸੇਵਾ ਨਿਭਾ ਰਿਹਾ ਹਾਂ ਅੱਜ ਵੀ ਆਪਣੇ ਪਰਲੋਤਾਸ ਵੀ ਹਜ਼ਾਰ ਰੁਪਏ ਲਾ ਕੇ ਸਿਰਫ ਇਸ ਕਰਕੇ ਆਇਆ ਕਿ 2 ਮਹੀਨੇ ਤੋਂ ਇਸ ਏਰੀਆ ਦੇ ਜ਼ਿਮੀਦਾਰ ਵੀਰ ਕਿਸਾਨ ਵੀਰ ਡਰ ਦੇ ਮਾਹੌਲ 'ਚ ਸਨ ਖੋਪ ਸੀ ਬੱਚੇ ਨਾਂਦੇ ਨਿਕਨੇ ਕੇ ਬੱਚੇ ਆਪਣੇ ਜੋ ਆ ਡੈਡੀ ਚਾਚੇ ਤਾ ਉਹਨਾਂ ਦੇ ਮਗਰ ਚਾਹ ਪਾਣੀ ਵੀ ਲੈ ਕੇ ਸਿਰ ਰੁਵਾਇ ਤੋਂ ਨਿਕਲਦੇ ਸਨ ਸਾਰਿਆਂ ਅੰਦਰ ਇੱਕ ਖੌਫ ਬਣਿਆ ਹੋਇਆ ਸੀ ਉਸ ਖੌਫ ਨੂੰ ਵੇਖਦੋ ਐ ਮੈਂ ਆਪਣੀ ਥਿਰ ਧਰ ਦੀ ਬਾਜੀ ਲਾ ਕੇ ਆਪਣੀ ਟੀਮ ਲੈ ਕੇ ਆਪਣਾ ਪੱਲਾ ਖਰਚਾ ਕਰਕੇ ਇਹਨਾਂ ਲੋਕਾਂ ਦੀ ਮਦਦ ਕਰਨ ਆਇਆ ਔਰ ਉਹਦੇ ਵਿੱਚ ਮੈਂ ਕਾਮਯਾਬੀ ਹੋਇਆ ਔਰ ਇਹਨੂੰ ਫੜ ਵੀ ਲਿਆ ਸੇਵਾ ਸੇਵਾ ਹੀ ਕਰ ਰਹੇ ਹੁੰਦੇ ਬਿਲਕੁਲ ਫ੍ਰੀ ਆਫ ਪੋਰਟ ਸੇਵਾ ਬਣੇ ਔਰ ਕੋਈ ਸਾਈਡ ਬਿਜ਼ਨਸ ਤੁਹਾਡਾ ਕੋਈ ਬਿਜ਼ਨਸ ਨਹੀਂ ਬਸ ਇਹੀ ਪੀਲੇ 97293 34999 97293 74999 ਮੇਰਾ ਨੰਬਰ ਹੈ ਤੁਸੀਂ ਜੁੜ ਕੇ ਸਹਿਯੋਗ ਸੇਵਾ ਕਰ ਸਕਦੇ ਹੋ ਅੱਛਾ ਸਰ ਇਹਦਾ weight ਤੇ ਇਹਦੀ ਲੰਬਾਈ ਇਹਦਾ 7 ਕੋਟ ਦੇ ਆਸ-ਪਾਸ ਲੰਬਾਈ ਹੈ ਔਰ ਕਵੈਂਟਲ ਦੇ ਆਸ-ਪਾਸ ਇਹਦਾ weight ਕਿੰਨਾ ਘੰਟੇ ਹੋ ਗਏ ਦੋ ਘੰਟੇ ਦੇ ਰੈਸਕਿਊ ਦੌਰਾਨ ਇਹਨੂੰ ਫੜ ਲਿਆ ਠੀਕ